ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇਹ ਜਿਹੜਾ ਬੱਚੇ ਦਾ ਸਵੈਟਰ ਲੈ ਕੇ ਆਈ ਹਾਂ। ਅੱਠ ਨੌ ਸਾਲ ਦੇ ਬੱਚੇ ਦੇ ਜਿਹੜਾ ਇਹ ਸਵੈਟਰ ਆਰਾਮ ਨਾਲ ਆਊਗਾ। ਅੱਠ ਸਾਲ ਦੇ ਬੱਚੇ ਲਈ ਮੈਂ ਬਣਾਇਆ, ਪਰ ਨੌ ਸਾਲ ਤੱਕ ਦੇ ਬੱਚੇ ਲਈ ਜਿਹੜਾ ਇਹ ਆਰਾਮ ਨਾਲ ਆਊਗਾ, ਠੀਕ ਹੈ। ਤੇ ਅੱਜ ਆਪਾਂ ਪਾਰਟ ਇੱਕ ਵਿੱਚ ਇਹਦਾ ਬੈਕ ਪਾਰਟ ਬਣਾਵਾਂਗੇ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਕਿੰਨੇ ਕੁੰਡੇ ਪਾਏ ਆ ਬੈਕ ਪਾਰਟ ਲਈ, ਕਿਸ ਤਰ੍ਹਾਂ ਬਾਰਡਰ ਬਣਾਇਆ, ਕਿੰਨੀ ਲੰਬਾਈ ਉਹਦੀ ਕੰਪਲੀਟ ਕੀਤੀ ਹੈ, ਮੋਢਿਆਂ ਦੀ ਜਿਹੜੀ ਕਟਾਈ ਕਿਸ ਤਰ੍ਹਾਂ ਪਾਈ ਹੈ ਤੇ ਕਿਸ ਤਰ੍ਹਾਂ ਆਪਾਂ ਗਲੇ ਦੀ ਜਿਹੜੀ ਕਟਾਈ ਕੰਪਲੀਟ ਕੀਤੀ ਹੈ। ਅੱਜ ਆਪਾਂ ਇਹ ਪਾਰਟ ਇੱਕ ਵਿੱਚ ਇਹ ਬਣਾਵਾਂਗੇ। ਦੇਖੋ ਜੀ, ਇਹਦੇ ਲਈ ਲਏ ਆ ਮੈਂ ਤਰੇਹਠ ਕੁੰਡੇ, ਤਰੇਹਠ ਕੁੰਡੇ ਲਏ ਆ। ਉਸ ਤੋਂ ਬਾਅਦ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ ਸਿੱਧਾ, ਇਸ ਤਰ੍ਹਾਂ ਬਾਰਡਰ ਬਣਾਇਆ ਹੈ, ਠੀਕ ਹੈ। ਉਲਟੇ ਸਿੱਧੇ ਦਾ ਬਾਰਡਰ ਬਣਾਉਣਾ ਮੈਂ ਆਪਣੇ ਚੈਨਲ ਤੇ ਦੱਸਿਆ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਮੈਂ ਜਿਹੜੀ ਇਹ ਬਾਰਡਰ ਦੀ ਬਣਾਈ ਹੈ, ਮੈਂ ਆਪਣੀ ਪਲੇਲਿਸਟ ਵਿੱਚ ਪਾ ਦੂੰਗੀ, ਠੀਕ ਹੈ। ਜੇਕਰ ਤੁਸੀਂ ਬੁਣਾਈ ਦਾ ਕੰਮ ਪਹਿਲੀ ਵਾਰ ਜਿਹੜਾ ਬਣਾ ਰਹੇ ਹੋ ਬਾਰਡਰ, ਤਾਂ ਤੁਸੀਂ ਬਹੁਤ ਹੀ ਆਸਾਨੀ ਨਾਲ ਹੀ ਮੈਂ ਬਾਰਡਰ ਬਣਾਉਣਾ ਦੱਸਿਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਪਲੇਲਿਸਟ ਵਿੱਚ ਸਾਰੀ ਵੀਡੀਓ ਮੈਂ ਇਹਦੀ ਪਾ ਦੂੰਗੀ। ਤਾਂ ਇਸ ਤਰ੍ਹਾਂ ਬਾਰਡਰ ਬਣਾ ਕੇ ਤਰੇਹਠ ਕੁੰਡਿਆਂ ਤੇ ਜਿਹੜਾ ਦੋ ਇੰਚ ਬਾਰਡਰ ਬਣਾਇਆ, ਦੋ ਇੰਚ ਬਾਰਡਰ ਬਣਾਉਣ ਤੋਂ ਬਾਅਦ ਉਸ ਤੋਂ ਬਾਅਦ ਉੱਪਰ ਜਿਹੜੇ ਕੁੰਡੇ ਵਧਾਏ ਆ, ਤਰੇਹਠ ਕੁੰਡੇ ਜਿਹੜੇ ਨੀਚੇ ਬਾਰਡਰ ਦੇ, ਦਸ ਕੁੰਡੇ ਉੱਪਰ ਵਧਾ ਕੇ ਤਿਹੱਤਰ ਕੁੰਡੇ ਉੱਪਰ ਹੋ ਗਏ, ਠੀਕ ਹੈ। ਕੁੰਡੇ ਵਧਾਉਣੇ ਵੀ ਮੈਂ ਤੁਹਾਨੂੰ ਆਪਣੇ ਚੈਨਲ ਤੇ ਦੱਸੇ ਆ, ਇਹਦੀ ਵੀਡੀਓ ਵੀ ਮੈਂ ਪਲੇਲਿਸਟ ਵਿੱਚ ਪਾ ਦੂੰਗੀ। ਤਿਹੱਤਰ ਕੁੰਡਿਆਂ ਤੇ ਫਿਰ ਉਸ ਤੋਂ ਬਾਅਦ ਉਲਟੇ ਸਿੱਧੇ ਦੀ ਬੁਣਾਈ ਕੀਤੀ ਹੈ, ਬਿਲਕੁਲ ਸਿੰਪਲ ਬੁਣਾਈ ਹੈ ਜਿਹੜੀ ਬਾਰਡਰ ਤੋਂ ਲੈ ਕੇ ਮੋਢਿਆਂ ਤੱਕ ਇਸ ਤਰ੍ਹਾਂ ਬਾਰਾਂ ਇੰਚ ਹੈ। ਬਾਰਾਂ ਇੰਚ ਤੋਂ ਬਾਅਦ ਮੋਢਿਆਂ ਦੀ ਜਿਹੜੀ ਕਟਾਈ ਪਾਈ ਹੈ, ਇਹ ਮੈਂ ਫਰੰਟ ਸਾਈਡ ਵਿੱਚ ਫਰੰਟ ਪਾਰਟ ਤੇ ਦੱਸੂੰਗੀ ਮੋਢਿਆਂ ਦੀ ਕਟਾਈ, ਕਿਉਂਕਿ ਬੈਕ ਤੇ ਤੇ ਫਰੰਟ ਤੇ ਮੋਢਿਆਂ ਦੀ ਕਟਾਈ ਹੈ ਜਿਹੜੀ ਸੇਮ ਹੀ ਹੁੰਦੀ ਹੈ, ਠੀਕ ਹੈ। ਕਟਾਈ ਪਾਉਣ ਤੋਂ ਬਾਅਦ ਉੱਪਰ ਸੱਤ ਇੰਚ ਜਿਹੜੇ ਮੈਂ ਮੋਢੇ ਬਣਾਏ ਆ, ਸੱਤ ਅੱਠ ਸਾਲ ਦੇ ਬੱਚੇ ਲਈ ਜਿਹੜੀ ਮੈਂ ਸਵੈਟਰ ਬਣਾ ਰਹੀ ਹਾਂ ਤਾਂ ਸੱਤ ਇੰਚ ਮੋਢੇ ਬਣਾਏ ਆ। ਬਾਕੀ ਤੁਸੀਂ ਆਪਣੇ ਬੱਚੇ ਦੇ ਹਿਸਾਬ ਨਾਲ ਮੋਢਿਆਂ ਦੀ ਲੰਬਾਈ ਕੰਪਲੀਟ ਕਰਨੀ ਹੈ। ਇੱਥੇ ਮੈਂ ਸੱਤ ਇੰਚ ਬਣਾਏ ਆ। ਸੱਤ ਇੰਚ ਤੋਂ ਬਾਅਦ ਹੁਣ ਜਿਹੜਾ ਆਪਾਂ ਗਲੇ ਦੀ ਕਟਾਈ ਪਾਉਣੀ ਹੈ, ਸਿਰਫ ਇੱਕ ਸਿਲਾਈ ਦੀ ਗਲੇ ਦੀ ਕਟਾਈ ਪਾਉਣੀ ਹੈ। ਦੇਖੋ, ਨੀਚੇ ਮੈਂ ਜਿਹੜਾ ਬਾਰਡਰ ਬਣਾਇਆ ਦਸ ਨੰਬਰ ਸਿਲਾਈਆਂ ਨਾਲ, ਉੱਪਰ ਜਿਹੜਾ ਨੌ ਨੰਬਰ ਸਿਲਾਈਆਂ ਨਾਲ ਬੁਣਾਈ ਕੀਤੀ ਹੈ, ਕਿਉਂਕਿ ਨੌ ਨੰਬਰ ਸਿਲਾਈਆਂ ਨਾਲ ਜਿਹੜਾ ਇਸ ਤਰ੍ਹਾਂ ਟਾਈਟ ਨਹੀਂ ਹੁੰਦੀ ਆਪਣੀ ਇਹ ਸਵੈਟਰ, ਲੂਜ਼ ਰਹਿੰਦੀ ਹੈ। ਇਸ ਤਰ੍ਹਾਂ ਬੱਚੇ ਨੂੰ ਪਹਿਨਣ ਵਿੱਚ ਆਸਾਨੀ ਹੁੰਦੀ ਹੈ।
ਬਾਕੀ ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਮੈਂ ਤਾਂ ਇੱਥੇ ਜਿਹੜਾ ਨੌ ਨੰਬਰ ਤੇ ਦਸ ਨੰਬਰ ਤੇ ਬਾਰਡਰ, ਨੌ ਨੰਬਰ ਨਾਲ ਉੱਪਰ ਬੁਣਾਈ ਕੀਤੀ ਹੈ। ਤਾਂ ਹੁਣ ਆਪਾਂ ਮੋਢਿਆਂ ਦੀ ਜਿਹੜੀ ਕਟਾਈ ਪਾਉਣ ਤੋਂ ਬਾਅਦ ਸੱਤ ਇੰਚ ਲੰਬਾਈ ਕੰਪਲੀਟ ਕਰਕੇ ਗਲੇ ਦੀ ਕਟਾਈ ਜਿਹੜੀ ਪਾਉਣੀ ਹੈ। ਤਾਂ ਗਲੇ ਦੀ ਕਟਾਈ ਇਸ ਤਰ੍ਹਾਂ ਪਾਉਣੀ ਹੈ। ਮੋਢਿਆਂ ਲਈ ਜਿਹੜੇ ਕੁੰਡੇ ਰੱਖਣੇ ਆ, ਮੈਂ ਇੱਥੇ ਰੱਖੂੰਗੀ ਪੰਦਰਾਂ ਕੁੰਡੇ। ਪੰਦਰਾਂ ਕੁੰਡੇ ਜਿਹੜੇ ਬਹੁਤ ਹੋਣਗੇ। ਤਾਂ ਇਸ ਤਰ੍ਹਾਂ ਪਹਿਲਾਂ ਪੰਦਰਾਂ ਕੁੰਡੇ ਬਣਾ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਪੰਦਰਾਂ ਕੁੰਡੇ ਬਣਾਉਣ ਤੋਂ ਬਾਅਦ ਹੁਣ ਆਪਾਂ ਜਿਹੜੇ ਕੁੰਡੇ ਆ ਬੰਦ ਕਰਾਂਗੇ। ਇਹ ਕੁੰਡਾ ਸਿੱਧਾ ਬਣਾ ਕੇ ਦੂਸਰਾ ਕੁੰਡਾ ਸਿੱਧਾ ਬਣਾਉਣਾ, ਫਿਰ ਪਹਿਲਾ ਕੁੰਡਾ ਬਣਾਇਆ ਜਿਹੜਾ ਇਹਦੇ ਉੱਪਰ ਦੀ ਸੁੱਟ ਦੇਣਾ, ਇੱਕ ਸਿਲਾਈ ਦੀ ਕਟਾਈ ਪਊਗੀ ਬਸ, ਠੀਕ ਹੈ, ਇਸ ਤਰ੍ਹਾਂ। ਫਿਰ ਅਗਲਾ ਕੁੰਡਾ ਸਿੱਧਾ ਬਣਾ ਕੇ ਪਹਿਲਾ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹ ਵਿੱਚ ਵਾਲੇ ਕੁੰਡੇ ਜਿਹੜੇ ਬੰਦ ਕਰ ਲੈਣੇ ਜਦੋਂ ਤੱਕ ਆਪਣੇ ਪੰਦਰਾਂ ਕੁੰਡੇ ਨਾ ਰਹਿ ਜਾਣ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਪੰਦਰਾਂ, ਪੰਜ ਕੁੰਡੇ ਆਪਾਂ ਹੋਰ ਬੰਦ ਕਰਨੇ।
ਹੁਣ ਆਪਣੇ ਕੋਲ ਪੰਦਰਾਂ ਕੁੰਡੇ ਰਹਿ ਗਏ, ਪੰਦਰਾਂ ਕੁੰਡੇ, ਠੀਕ ਹੈ। ਪੰਦਰਾਂ ਕੁੰਡੇ ਆਪਾਂ ਸਿੱਧੇ ਬਣਾ ਦੇਣੇ ਆ, ਚੌਦਾਂ ਕੁੰਡੇ ਇਹ ਤੇ ਇੱਕ ਕੁੰਡਾ ਇਹ, ਪੰਦਰਾਂ ਕੁੰਡੇ ਰਹਿ ਗਏ। ਚੌਦਾਂ ਕੁੰਡੇ ਆਪਾਂ ਸਿੱਧੇ ਬਣਾ ਦੇਣੇ। ਬੈਕ ਪਾਰਟ ਕੰਪਲੀਟ ਹੋ ਗਿਆ। ਦੇਖੋ, ਬੈਕ ਪਾਰਟ ਆ ਜਿਹੜਾ ਆਪਾਂ ਕੰਪਲੀਟ ਕਰ ਲਿਆ। ਹੁਣ ਆਪਾਂ ਫਰੰਟ ਸਾਈਡ ਬਣਾਵਾਂਗੇ। ਇਸ ਤਰ੍ਹਾਂ ਹੀ ਗਲਾ ਹੋ ਗਿਆ।